ਅੱਜ Hoshiarpur Focus ਦੀ ਟੀਮ ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਰਜਿਸਟਰ ਮੁਕੇਰੀਆਂ ਵਿਖੇ ਪਹੁੰਚੀ, ਜਿੱਥੇ ਕਿ ਬਾਬਾ ਬਰਫਾਨੀ ਲੰਗਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੰਮੂ ਕਸ਼ਮੀਰ ਦੇ ਬਾਲਟਾਲ ਵਿਖੇ ਲੰਗਰ ਲਗਾਉਣ ਸੰਬੰਧੀ ਗੱਡੀਆਂ ਰਵਾਨਾ ਕੀਤੀਆਂ ਗਈਆਂ। ਇਸ ਦੌਰਾਨ ਸੰਗਤਾਂ ਨੇ ਭੰਗੜੇ ਪਾ ਕੇ ਅਤੇ ਭੋਲੇ ਸ਼ੰਕਰ ਦੀ ਜੈ ਜੈਕਾਰ ਕਰਕੇ ਲੰਗਰ ਬਾਲਟਾਲ ਤਿੰਨ ਨੰਬਰ ਵਿਖੇ ਲਗਾਇਆ ਜਾਂਦਾ ਹੈ। ਇਹ ਲੰਗਰ ਭੋਲੇ ਸ਼ੰਕਰ ਦੀ ਕਿਰਪਾ ਨਾਲ ਪਿਛਲੇ ਬੱਤੀ ਸਾਲਾਂ ਤੋਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ ਹੈ। ਕਿਰਪਾ ਚੈਨਲ ਦੇਖ ਰਹੀਆਂ ਸੰਗਤਾਂ Hoshiarpur Focus channel ਨੂੰ ਸਬਸਕ੍ਰਾਈਬਰ ਕਰੋ ਅਤੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੇ ਵੱਲੋਂ ਕੀਤੀ ਗਈ ਨਿਮਾਣੀ ਜਿਹੀ ਕੋਸ਼ਿਸ਼ ਆਪ ਜੀ ਨੂੰ ਕਿਸ ਤਰ੍ਹਾਂ ਲੱਗੀ।
भोले बम बम भोले बम बम भोले बम बम भोले। भोलेनाथ की शादी में, कश्मीर की वादी में,
भोलेनाथ की शादी में,
कश्मीर की वादी में,
भोलेनाथ की शादी में।
बम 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 कश्मीर की वादी में,
भोले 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 भोले। भोलेनाथ की शादी में, भोलेनाथ की शादी में।
कश्मीर की वादी में, एक दो तीन चार,
भोले तेरी जय जयकार।
एक दो तीन चार,
भोले तेरी जय जयकार।
बम बम बम।
भोले।
बोल शंकर भगवान की भोला मैया की गणपति महाराज की जय।
जय। जय।
शिव परिवार की नमः पार्वती पते।
जय।
ਅੱਜ ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਮੁਕੇਰੀਆਂ ਹੁਸ਼ਿਆਰਪੁਰ ਵੱਲੋਂ ਰਸਦ ਤੇ ਸੇਵਾਦਾਰਾਂ ਦਾ ਦੂਸਰਾ ਗੇੜਾ ਭੇਜਿਆ ਗਿਆ ਹੈ, ਜਿਹਦੇ ਵਿੱਚ ਦੋ ਟਰੱਕ ਤੇ ਇੱਕ ਛੋਟੀ ਮਹਿੰਦਰਾ ਕਾਰ ਤੇ ਕੁਛ ਕਾਰਾਂ ਜਾਣਗੀਆਂ। ਜਿਹੜੀ ਪੂਰੀ ਰਸਦ ਜਿਹੜੀ ਇੱਕ ਮਹੀਨੇ ਦੀ ਲੈ ਕੇ ਬਾਲਟਾਲ ਪਹੁੰਚਣਗੀਆਂ ਕੱਲ੍ਹ ਨੂੰ, ਠੀਕ ਹੈ। ਇਹਦੇ ਵਿੱਚ ਅਸੀਂ ਯਾਤਰੀਆਂ ਦੇ ਧਿਆਨ ਦੇ ਲਈ, ਉਹਨਾਂ ਦੀ ਦੇਖਭਾਲ ਦੇ ਲਈ ਹਰ ਤਰ੍ਹਾਂ ਦੀ ਰਸਦ ਭੇਜਣ ਦੀ ਕੋਸ਼ਿਸ਼ ਕੀਤੀ ਹੈ, ਜਿਵੇਂ ਕਿ ਕੰਬਲ, ਗੱਦੇ, ਦਵਾਈਆਂ, ਖਾਣ ਪੀਣ ਦੀ ਰਸਦ, ਹਰ ਤਰ੍ਹਾਂ ਦੀ ਆਪਣੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਕਿ ਯਾਤਰੀਆਂ ਦਾ ਧਿਆਨ ਰੱਖਿਆ ਜਾਵੇ। ਅਤੇ ਯਾਤਰੀਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਬਾਬਾ ਭੋਲੇਨਾਥ ਦੀ ਯਾਤਰਾ 'ਤੇ ਪਹੁੰਚੋ ਅਤੇ ਇਹਨੂੰ ਸਫਲ ਬਣਾਓ।
ਇਸ ਤੋਂ ਇਲਾਵਾ ਕੋਈ ਹੋਰ ਟਰੱਕ ਜਾਂ
ਇਸ ਤੋਂ ਇਲਾਵਾ ਅਸੀਂ ਜਿੰਨੀਆਂ ਵੀ ਸਾਡੇ ਨਾਲ ਬ੍ਰਾਂਚਾਂ ਜੁੜੀਆਂ ਹੋਈਆਂ ਆ, ਹੁਸ਼ਿਆਰਪੁਰ, ਮਾਲਪੁਰ, ਗੜ੍ਹਸ਼ੰਕਰ, ਚੰਡੀਗੜ੍ਹ, ਗੁਰਾਇਆ, ਲੁਧਿਆਣਾ, ਭੋਗਪੁਰ, ਦਿੱਲੀ, ਅੰਮ੍ਰਿਤਸਰ, ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਹੀ ਇਸ ਅਸੀਂ ਵਿਸ਼ਾਲ ਭੰਡਾਰੇ ਨੂੰ ਸੰਪੂਰਨ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹਨਾਂ ਸਾਰੀਆਂ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ।
ਬੋਲੀਏ ਸ਼ੰਕਰ ਭਗਵਾਨ ਕੀ ਜੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਬਾਬਾ ਬਰਫਾਨੀ ਜੀ ਵੱਲੋਂ ਅ, ਟਰੱਕ ਦੀ ਰਸਦ ਜਾ ਰਹੀ ਹੈ। ਅ ਸਭ ਸਾਰਿਆਂ ਦੇ ਹੱਥ ਜੋੜ ਕੇ ਬੇਨਤੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੁੰਮ ਹੁਮਾ ਕੇ ਜ਼ਿਆਦਾ ਤੋਂ ਜ਼ਿਆਦਾ ਸ਼ਰਧਾਲੂ ਉੱਥੇ ਆਉਣ ਔਰ ਸ਼੍ਰੀ ਬਾਬਾ ਬਰਫਾਨੀ ਜੀ ਦੇ ਦਰਸ਼ਨ ਕਰਨ। ਹਰ ਤਰ੍ਹਾਂ ਦੀ ਸਹੂਲੀਅਤ ਉਹਨਾਂ ਨੂੰ ਮਿਲੇਗੀ। ਜਿੰਨਾ ਕੁ ਸਾਡੇ ਕੋਲ ਹੋ ਸਕਦਾ ਸੀ, ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਪੂਰੇ ਇੰਡੀਆ ਤੋਂ ਉੱਥੇ ਜ਼ਿਆਦਾ ਤੋਂ ਜ਼ਿਆਦਾ ਸ਼ਰਧਾਲੂ ਆਉਣ ਅਤੇ ਬਾਬਾ ਬਰਫਾਨੀ ਜੀ ਦੇ ਦਰਸ਼ਨ ਕਰਨ।
ਮੁਕੇਰੀਆਂ ਵਿੱਚ ਨਾਰੀ ਸ਼ਕਤੀ ਵੀ ਜਾ ਰਹੀ ਹੈ, ਕੱਲੀ ਜੈਂਟਸ ਹੀ ਜਾ ਰਹੇ ਆ?
ਨਾਰੀ ਸ਼ਕਤੀ ਨਾਲ ਨਾਲ ਜਾ ਰਹੀ ਹੈ ਜੀ, ਬਿਲਕੁਲ ਨਾਲ ਉਹਨਾਂ ਦੀਆਂ ਗੱਡੀਆਂ ਜਾ ਰਹੀਆਂ। ਆਂਟੀ, ਦੀਦੀ ਸਭ ਸਾਰੇ ਜਾ ਰਹੇ ਹਨ। ਕਹਿ ਰਹੇ ਆ ਕਿ ਬੱਸ ਵੀ ਜਾ ਰਹੀ ਹੈ ਕੱਲ੍ਹ, ਉਹਦੇ 'ਚ ਨਾਰੀ ਸ਼ਕਤੀ ਵੀ ਹੈ, ਜਨ ਸ਼ਕਤੀ ਵੀ ਹੈ, ਸਭ ਹੈ ਜੀ। ਨਾਰੀ ਸ਼ਕਤੀ ਨਾਲ ਨਾਲ ਹੀ ਚੱਲੇਗੀ ਅਤੇ ਬਾਬਾ ਬਰਫਾਨੀ ਜੀ ਦਰਸ਼ਨ ਵਧੀਆ ਤੋਂ ਵਧੀਆ ਦੇਣਗੇ ਜੀ।
ਬੋਲ ਸ਼ੰਕਰ ਭਗਵਾਨ ਕੀ ਜੈ। ਪਹਿਲਾਂ ਤਾਂ ਸਾਰੇ ਹੀ ਜਿੰਨੇ ਵੀ ਸਾਡੇ ਮੁਕੇਰੀਆਂ ਨਿਵਾਸੀ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ, ਕਿਉਂਕਿ ਮੁਕੇਰੀਆਂ ਤੋਂ ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਮੁਕੇਰੀਆਂ ਹੁਸ਼ਿਆਰਪੁਰ ਜੋ ਲੰਗਰ ਬਾਲਟਾਲ 'ਚ ਲੱਗਦਾ ਆ, ਉਹ ਅੱਜ ਜਿਹੜਾ ਆ ਰਸਦ, ਜਿਹੜੀ ਸਮੱਗਰੀ ਜਿਹੜੀ ਇੱਥੋਂ ਚਲੀ ਗਈ ਆ। ਰਾਸ਼ਨ ਦੇ ਦੋ ਟਰੱਕ ਭਰ ਕੇ ਇੱਥੋਂ ਭੇਜੇ ਆ ਤੇ ਤਿੰਨ ਜੁਲਾਈ ਤੋਂ ਜਿਹੜੀ ਯਾਤਰਾ ਸ਼ੁਰੂ ਹੋ ਰਹੀ ਆ ਤੇ ਇੱਕ ਜੁਲਾਈ ਤੋਂ ਅਸੀਂ ਜਿਹੜਾ ਉੱਥੇ ਲੰਗਰ ਜਿਹੜਾ ਸ਼ੁਰੂ ਕਰ ਦੇਵਾਂਗੇ। ਤੇ ਸਾਰੇ ਹੀ ਆਪਾਂ ਯਾਤਰੀਆਂ ਨੂੰ, ਮੁਕੇਰੀਆਂ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਭਾਰਤ ਵਾਸੀਆਂ ਨੂੰ ਇਹ ਨਿਵੇਦਨ ਕਰਦੇ ਹਾਂ ਕਿ ਵੱਧ ਤੋਂ ਵੱਧ ਬਿਨਾਂ ਡਰੇ ਹੋਏ, ਕਿਉਂਕਿ ਸਰਕਾਰ ਦੀਆਂ ਬਹੁਤ ਸਾਰੀਆਂ ਫੈਸਿਲਿਟੀਜ਼ ਹੈਗੀਆਂ ਔਰ ਲੰਗਰ ਵੱਲੋਂ ਵੀ ਬਹੁਤ ਸਾਰੀਆਂ ਸੇਵਾਵਾਂ ਤੁਹਾਡੇ ਲਈ ਉੱਥੇ ਜਿਹੜੀਆਂ ਹੈਗੀਆਂ, ਤੇ ਤੁਸੀਂ ਪਹੁੰਚੋ ਤੇ ਭੋਲੇ ਬਾਬਾ ਜੀ ਦੇ ਦਰਸ਼ਨ ਕਰੋ।
ਠਾਕੁਰ ਸਾਹਿਬ, ਗੱਲ ਕੀਤੀ ਜਾਵੇ ਯੂਥ ਬਾਰੇ, ਯੂਥ ਦੇ ਹੁੰਦਿਆਂ ਤੁਸੀਂ ਇਸ ਪਾਸੇ ਲੱਗੇ ਹੋਏ ਹੋ, ਅੱਜ ਕੱਲ੍ਹ ਯੂਥ ਨਸ਼ਿਆਂ ਨੂੰ ਲੱਗੀ ਹੋਈ, ਉਹਨਾਂ ਵਾਸਤੇ ਤੁਹਾਡਾ ਕੀ ਸੰਦੇਸ਼ ਹੈ?
ਹੂੰ। ਬਿਲਕੁਲ ਸਹੀ ਗੱਲ ਹੈ ਜੀ। ਯੂਥ ਔਰ ਪੈਸੇ ਤੁਸੀਂ ਦੇਖਿਆ ਹੋਏਗਾ, ਪਿਛਲੇ ਦੋ ਕੋਵਿਡ ਤੋਂ ਬਾਅਦ ਅਸੀਂ ਤੇ ਨੋਟ ਕੀਤਾ ਹੈ, ਬਹੁਤ ਸਾਰਾ ਜਿਹੜਾ ਯੂਥ ਹੈ ਉਹ ਧਰਮੀ ਕੰਮਾਂ ਦੇ ਵਿੱਚ ਅੱਗੇ ਆ ਰਿਹਾ ਹੈ। ਔਰ ਇਸ ਧਰਮ ਮੈਂ ਵੱਧ ਤੋਂ ਵੱਧ ਆਪਣੇ ਨਾਲ ਆਪਣਾ ਪਿੰਡ, ਆਪਣਾ ਸ਼ਹਿਰ, ਅਸੀਂ ਵੱਧ ਤੋਂ ਵੱਧ ਯੂਥ ਨੂੰ ਜੋੜਦੇ ਹਾਂ ਤਾਂ ਜੋ ਉਹ ਨਸ਼ਿਆਂ ਤੋਂ ਦੂਰ ਹਟ ਕੇ ਇਹੋ ਜਿਹੇ ਕੰਮਾਂ 'ਚ ਲੋਕਾਂ ਦੀ ਸੇਵਾ ਦੇ ਲਈ ਅੱਗੇ ਆਏ, ਤੇ ਵੱਧ ਤੋਂ ਵੱਧ ਲੋਕ ਜੁੜ ਵੀ ਰਹੇ ਨੇ ਔਰ ਆ ਵੀ ਰਹੇ ਨੇ।
ਜੇ ਗੱਲ ਕੀਤੀ ਜਾਵੇ ਤੁਹਾਡੀ ਫੈਮਿਲੀ, ਤੁਹਾਡੀ ਫੈਮਿਲੀ ਤੁਹਾਨੂੰ ਕਿਸ ਤਰੀਕੇ ਇਸ, ਇਸ ਪਾਸੇ ਨੂੰ ਪ੍ਰੇਰਿਤ ਕਰ ਕਰ ਰਹੀ ਹੈ?
ਜੀ, ਮੇਰੀ ਫੈਮਿਲੀ ਨੇ ਮੈਨੂੰ ਕਦੀ ਵੀ, ਦੇਖੋ ਸ਼੍ਰੀ ਆਪਾਂ ਜਦੋਂ ਸ਼੍ਰੀ ਅਮਰਨਾਥ ਲੰਗਰ ਲੈ ਕੇ ਜਾਂਦੇ ਹਾਂ ਤਾਂ ਉਸ ਤੋਂ ਪਹਿਲਾਂ ਜਿੱਦਾਂ ਪਿਛਲੀ ਪਹਿਲਗਾਮ ਜਿਹੜੀ ਘਟਨਾ ਹੋਈ ਆ, ਪਰ ਮੇਰੀ ਫੈਮਿਲੀ ਨੇ ਅੱਜ ਤੱਕ ਮੈਨੂੰ ਕਦੀ ਰੋਕਿਆ ਨਹੀਂ ਕਿ ਉੱਥੇ ਉਗਰਵਾਦੀ ਹੈ ਜਾਂ ਇੱਦਾਂ ਦਾ ਕੁਝ ਪ੍ਰੋਬਲਮ ਚੱਲਦੀਆਂ ਪਈਆਂ। ਮੈਨੂੰ ਹਮੇਸ਼ਾ ਇਹੀ ਮੈਨੂੰ ਪ੍ਰੋਤਸਾਹਿਤ ਕੀਤਾ ਆ ਕਿ ਤੁਸੀਂ ਜਾਓ ਔਰ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰੋ।